ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ HarpreetPunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਮਾਰਨਿੰਗ ਦਾ ਟਾਈਮ ਹੈ, ਅੱਜ ਹੈਗਾ ਜੀ ਦਿਨ ਸ਼ੁੱਕਰਵਾਰ ਦਾ, ਤੇ ਸਵੇਰੇ ਸਵੇਰੇ ਬ੍ਰੇਕਫਾਸਟ ਦਾ ਕੰਮ ਕਰ ਚੁੱਕੀ ਹਾਂ ਮੈਂ, ਟਿਫਨ ਟੁਫਨ ਬਣਾਤੇ, ਤੇ ਹੁਣ ਮੈਂ ਲੱਗੀ ਹਾਂ ਜੀ ਆਪਣਾ ਥੋੜ੍ਹਾ ਜਿਹਾ ਕੰਮ ਕਰਨ। ਅੱਜ ਕਿੰਨੇ ਦਿਨ ਦੀ ਸੋਚਦੀ ਹੈ, ਮਖਾਣੇ ਲਿਆਂਦੇ ਪਏ ਤੇ ਮੈਂ ਕਿਹਾ ਚਲੋ ਇਹਨੂੰ ਭੁੰਨ ਕੇ ਰੱਖ ਦੇਵਾਂ। ਸਿੰਪਲ ਹੈ, ਘੀ ਕੁਛ ਨਹੀਂ ਪਾਇਆ ਇਹਦੇ 'ਚ ਮੈਂ, ਨਾ ਹੀ ਨਮਕ ਐਡ ਕਰਨਾ, ਬਸ ਇਹਨੂੰ ਭੁੰਨ ਕੇ ਰੱਖਣਾ ਹੈ ਤਾਂ ਕਿ ਚਾਹ ਨਾਲ ਖਾਈ ਜਾਵੇ, ਹੈਲਦੀ ਸਨੈਕਸ। ਵੈਸੇ ਨਾਲ ਇਹ ਬਿਸਕਿਟ ਵਗੈਰਾ ਖਾਂਦੇ, ਮੈਂ ਨਹੀਂ ਖਾਂਦੀ, ਇਸ ਕਰਕੇ ਮੈਂ ਆਪਣੇ ਲਈ ਮਖਾਣੇ ਵਗੈਰਾ, ਨਿਆਣੇ ਵੀ ਖਾ ਸਕਦੇ ਆ, ਕਿਸ਼ੂ ਵੀ ਖਾ ਸਕਦਾ ਹੈ, ਕੋਈ ਵੀ ਖਾ ਸਕਦਾ, ਯਾਨੀ ਕਿ ਭੁੰਨ ਕੇ ਰੱਖ ਲਵਾਂ। ਮੈਂ ਕਿਹਾ ਭੁੰਨੇ ਵੀ ਹੁੰਦੇ ਆ ਨਾ, ਫਿਰ ਚੱਕ ਕੇ ਖਾ ਹੋ ਜਾਂਦੇ ਆ, ਨਹੀਂ ਤਾਂ ਫਿਰ ਆਲਸ ਜਿਹਾ ਹੋ ਜਾਂਦਾ ਜੇ ਇੱਕ ਲੱਗ ਜਾਓ ਲੱਗ ਜਾਓ। ਤੇ ਇੱਧਰ ਭੁੰਨਿਆ ਜੀ ਮੈਂ ਸੌਂਫ, ਜੀਰਾ, ਅਜਵਾਇਣ, ਇਹਦਾ ਵੀ ਇੱਕ ਪਾਊਡਰ ਬਣਾ ਕੇ ਰੱਖਣਾ ਹੈ। ਇਹ ਮੈਂ ਜਿੱਦਾਂ ਸ਼ਾਮ ਨੂੰ ਕਈ ਵਾਰੀ ਖਾਣਾ ਖੂਣਾ ਘੱਟ ਹਜਮ ਹੁੰਦਾ ਤਾਂ ਮੈਂ ਇਹ ਲੈ ਲੈਂਦੀ ਹਾਂ, ਇਹਨੂੰ ਵੀ ਅੱਜ ਬਣਾ ਲਵਾਂ। ਸੌਂਫ, ਅਜਵਾਇਣ, ਜੀਰਾ ਵੀ ਭੁੰਨ ਚੁੱਕੀ ਹਾਂ ਜੀ, ਤੇ ਇੱਧਰ ਥੋੜ੍ਹੀ ਜਿਹੀ ਮੂੰਗਫਲੀ ਵੀ ਭੁੰਨੀ ਹੈ। ਤੇ ਪੋਹੇ ਵਗੈਰਾ 'ਚ ਲੋੜ ਪੈਂਦੀ ਹੁੰਦੀ ਮੈਨੂੰ, ਪਹਿਲਾਂ ਮੈਂ ਕੱਚੀ ਰੱਖੀ ਹੋਈ ਤੀ, ਫਿਰ ਮੈਂ ਕਿਹਾ ਚੱਲ ਭੁੰਨ ਕੇ ਰੱਖ ਲੈਂਦੀ। ਇੱਧਰ ਮੈਂ ਮਖਾਣੇ ਵੀ ਭੁੰਨਤੇ ਤੇ ਹੁਣ ਲੱਗੇ ਜੀ ਓਟਸ, ਤੇ ਭੁੰਨ ਕੇ ਫੇਰ ਮੈਂ ਕਰਦੀ ਹਾਂ ਭਾਂਡੇ ਮਾਂਜਣੇ। ਹਲੇ ਮੈਂ ਪਹਿਲਾਂ ਇਹਨੂੰ ਭੁੰਨ ਕੇ ਰੱਖ ਦੇਵਾਂ ਮੈਂ ਕਿਹਾ, ਕਿਉਂਕਿ ਗਰਮੀ ਹੈ, ਜੇ ਥੋੜ੍ਹਾ ਜ਼ਿਆਦਾ ਦਿਨ ਪੈ ਜਾਵੇ ਕਈ ਵਾਰੀ ਨਾ ਸਿੱਲ ਸਿੱਲ ਉਹ ਸਮੈਲ ਜਿਹੀ ਲੱਗ ਜਾਂਦੀ ਹੈ ਹੁਣ, ਇਸ ਕਰਕੇ ਮੈਂ ਥੋੜ੍ਹੇ ਥੋੜ੍ਹੇ ਭੁੰਨ ਕੇ ਰੱਖ ਲੈਂਦੀ ਇਹਨਾਂ ਨੂੰ, ਤੇ ਫਿਰ ਜਦ ਮਰਜ਼ੀ ਜਦ ਭੁੱਖ ਲੱਗੀ ਥੋੜ੍ਹੇ ਜਿਹੇ ਮਿਕਸ ਕਰਕੇ ਖਾ ਸਕਦੇ ਆਪਾਂ। ਇੱਧਰ ਉਹਦੀਆਂ ਸਾਰੀਆਂ ਬੁੱਕਸ ਐਨ ਤਰਤੀਬਵਾਰ ਪਈਆਂ, ਕੋਈ ਚੀਜ਼ ਨਹੀਂ ਰੁਲ ਰਹੀ, ਹਰ ਚੀਜ਼ ਦੇਖੋ ਕਿੰਨੇ ਧਿਆਨ ਨਾਲ ਰੱਖਦਾ।
ਤੇ ਜੀ ਇੰਨੀ ਅੱਜ ਬਹੁਤ ਜ਼ਿਆਦਾ ਗਰਮੀ ਹੈ, ਸਵੇਰ ਦੀ ਹੀ ਚੱਲ ਰਹੀ ਹੈ, ਲੂ ਚੱਲਦੀ ਪਈ ਪੂਰੀ, ਕੀੜੀ ਵੀ ਨਹੀਂ ਹੈਗੀ, ਇੰਨੀ ਜ਼ਿਆਦਾ ਧੁੱਪ ਹੈ ਬਾਹਰ ਤੇ ਪੂਰਾ ਮੌਸਮ ਪੂਰਾ ਖਤਰਨਾਕ ਹੋਇਆ ਹੋਇਆ।
ਸੰਡੇ ਦੀ ਸਵੇਰ ਦਾ ਟਾਈਮ ਹੈ ਜੀ, ਸਵੇਰ ਵੀ ਕਿਆ ਦੁਪਹਿਰੇ ਹੋਣੇ ਵਾਲੀ ਹੈ, ਗਿਆਰਾਂ ਵੱਜ ਚੁੱਕੇ ਆ। ਅੱਜ ਥੋੜ੍ਹਾ ਕੰਮ ਵੀ ਲੇਟ ਹੀ ਸੀਗਾ, ਸਾਰੇ ਲੇਟ ਹੀ ਉੱਠੇ, ਇਸ ਕਰਕੇ ਕੰਮ ਵੀ ਲੇਟ ਹੀ ਹੋਇਆ। ਨਬੂ ਨੇ ਸਿਰ ਸੁਰ ਧੋ ਲਿਆ ਆਪਣਾ, ਫ੍ਰੀ ਹੋ ਚੁੱਕੇ ਆ, ਤੇ ਬ੍ਰੇਕਫਾਸਟ ਵੀ ਮੈਂ ਉਹਨਾਂ ਨੂੰ ਕਰਾ ਚੁੱਕੀ ਹਾਂ ਗਿਆਰਾਂ ਵਜੇ, ਸਾਢੇ ਦਸ ਵਜੇ ਕਰਾਇਆ ਸੀਗਾ ਅੱਜ, ਕਿਉਂਕਿ ਸਵੇਰੇ ਰਾਤ ਅਸੀਂ ਗਏ ਸੀਗੇ ਕਿਤੇ ਤੇ ਉੱਥੇ ਵਾਪਸੀ ਤੇ ਸਾਨੂੰ ਥੋੜ੍ਹਾ ਟਾਈਮ ਜ਼ਿਆਦਾ ਲੱਗ ਗਿਆ, ਤੇ ਫਿਰ ਨਿਆਣੇ ਸੁੱਤੇ ਵੀ ਲੇਟ ਹੈ ਤੇ ਅੱਜ ਉੱਠੇ ਵੀ ਲੇਟ ਹੈ, ਇਸ ਕਰਕੇ ਅੱਜ ਕੰਮ ਸਾਰਾ ਸਲੋ ਸਲੋ ਹੀ ਚੱਲਦਾ ਹੈ। ਤੇ ਛੋਟਾ ਛੋਟਾ ਹੀ ਬਲੌਗ ਬਣਦੇ, ਜ਼ਿਆਦਾ ਬੜੇ ਬਲੌਗ ਬਣਦੇ ਨਹੀਂ ਜੀ। ਤੇ ਅੱਜ ਦੇ ਬਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਬਾਏ ਬਾਏ।